मुद्दे रहेंगे।
तो बिट्टू जी कह रहे हैं, बिट्टू बिट्टू ब- बोल रहे हैं कि दो कांग्रेसी हैं, पप्पी भी कांग्रेसी है, बिट्टू भी कांग्रेसी है, क्या कर जाएंगे?
ये पता चलेगा कि कौन है। बिट्टू जी कांग्रेसी नहीं है, बिट्टू अब कांग्रेसी नहीं रहा है।
ਲੱਗਦਾ ਲੱਗਦਾ ਨਹੀਂ ਐਡਾ ਵੱਡਾ ਇਕੱਠ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਆਉਣ ਲੱਗੇ ਹੋਏ ਆਮ ਪਾਰਟੀ ਦੇ ਵਿੱਚ ਇੰਨਾ ਐਡਾ ਵੱਡੇ ਐਮਐਲਏ, ਸਾਰੇ ਸਾਰੇ ਐਮਐਲਏ ਤੁਹਾਡੇ ਨਾਲ।
ਬਿੱਟੂ ਬਿੱਟੂ
ਤੁਹਾਡੇ ਸਾਹਮਣੇ ਆਹ ਨਾਅਰੇ ਦੇਖੋ, ਜੋਸ਼ ਦੇਖੋ, ਵਰਕਰਾਂ 'ਚ ਬੜਾ ਭਾਰੀ ਜੋਸ਼ ਔਰ ਉਤਸ਼ਾਹ ਹੈ ਔਰ ਅੱਜ ਹੀ ਜਿਹੜੀ ਸਾਡੀ ਜਿੱਤ ਦੀ ਲਹਿਰ ਜਿਹੜੀ ਬਣ ਜਾਣੀ ਹੈ ਔਰ ਲੁਧਿਆਣੇ 'ਚ ਇਸ ਰੋਡ ਸ਼ੋਅ ਤੋਂ ਬਾਅਦ ਸਿਰਫ ਤੇ ਸਿਰਫ ਕਾਂਗਰਸ ਨਜ਼ਰ ਆਏਗੀ।
ਜਿੱਦਾਂ ਕਿ ਬਿੱਟੂ ਜੀ ਦੇ ਨਾਲ ਮੁਕਾਬਲਾ ਹੈ, ਇਸ ਸੀਟ ਦਾ ਇਤਿਹਾਸ ਰਿਹਾ ਹੈ ਕਿ ਕਾਂਗਰਸ ਨੇ ਇਸ ਸੀਟ ਤੇ ਰਾਜ ਹੀ ਕੀਤਾ ਇੱਕ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ ਇਸ ਟਾਈਮ ਬਿੱਟੂ ਐਂਟੀ ਪਾਰਟੀ?
ਤੁਸੀਂ ਆਪ ਇਹ ਗੱਲ ਕਹਿ ਸੀ, ਇਹ ਸੀਟ ਹਮੇਸ਼ਾ ਕਾਂਗਰਸ ਹੀ ਰਹੀ ਹੈ ਤੇ ਕਾਂਗਰਸ ਹੀ ਜਿੱਤੇਗੀ। ਅ, ਬਿੱਟੂ ਜੀ ਹੁਣ ਬੀਜੇਪੀ ਚਲੇ ਗਏ, ਆਪਣੀ ਕੰਪੇਨ ਕਰਨਗੇ, ਲੇਕਿਨ ਆਹ ਜਿਹੜੀ ਕਾਂਗਰਸ ਦੀ ਟੀਮ ਹੈ, ਮਜ਼ਬੂਤ ਟੀਮ ਹੈ, ਇਹ ਰਾਜਾ ਵੜਿੰਗ ਜੀ ਨੂੰ ਇੱਥੋਂ ਦੁਬਾਰਾ ਮੈਂਬਰ ਪਾਰਲੀਮੈਂਟ ਬਣਾਏਗੀ ਔਰ ਲੁਧਿਆਣੇ ਦਾ ਵਿਕਾਸ ਕਰਾਏਗੀ।
ਤੇ ਲੁਧਿਆਣੇ ਦੀ ਲੀਡਰਸ਼ਿਪ ਪ੍ਰੋਪਰ ਇੱਥੇ ਦੇਖਣ ਨੂੰ ਮਿਲੇਗੀ ਜੀ?
ਸਾਡੇ ਕੋਲ ਹਰ ਜਗ੍ਹਾ ਤੇ ਪੁਆਇੰਟ ਹੈ। ਇਹ ਜਿਹੜਾ ਪੁਆਇੰਟ ਹੈ, ਇੱਥੇ ਮੈਂ ਰਿਸੀਵ ਕਰਾਂਗਾ। ਮੇਰੇ ਤੋਂ ਬਾਅਦ ਡਾਵਰ ਸਾਹਿਬ ਨੇ, ਉਹਨਾਂ ਤੋਂ ਬਾਅਦ ਪਾਂਡੇ ਸਾਹਿਬ ਨੇ, ਫਿਰ ਆਸ਼ੂ ਜੀ ਹੈ, ਫਿਰ ਕੁਲਦੀਪ ਵੈਦ ਜੀ ਹੈ, ਫਿਰ ਸੰਦੀਪ ਸੰਧੂ ਜੀ ਹੈ, ਜੱਗਾ ਜੀ ਹੈ, ਗਾਲਬ ਸਾਹਿਬ ਹੈ। ਸਾਰੇ ਆਪਣੇ ਆਪਣੇ ਹਲਕਿਆਂ 'ਚ ਰਿਸੀਵ ਕਰਨਗੇ।
ਕਹਿ ਸਕਦੇ ਹਾਂ ਕਿ ਆਹ ਜਿਹੜਾ ਰੋਡ ਸ਼ੋਅ ਹੈ ਤੇ ਇਤਿਹਾਸ
ਅੱਜ ਤੱਕ ਲੁਧਿਆਣੇ 'ਚ ਕਿਸੇ ਵੀ ਲੀਡਰ ਦਾ, ਕਿਸੇ ਪਾਰਟੀ ਦਾ ਇਹੋ ਜਿਹਾ ਰੋਡ ਸ਼ੋਅ ਨਹੀਂ ਹੋਇਆ ਹੋਵੇਗਾ ਜਿਹੜਾ ਅੱਜ ਹੋਣ ਜਾ ਰਿਹਾ। ਦੇਖੋ, ਆ ਜਿਹੜੇ ਪੋਸਟਰ ਲਗਾਉਣ ਨਾਲ ਤੁਸੀਂ ਇਲੈਕਸ਼ਨ ਨਹੀਂ ਜਿੱਤ ਸਕਦੇ, ਠੀਕ ਹੈ, ਉਹ ਰਾਤ ਨੂੰ ਪੋਸਟਰ ਲਗਾ ਗਏ, ਲੇਕਿਨ ਆ ਜਿਹੜਾ ਹਜੂਮ ਹੈ, ਜਿਨ੍ਹਾਂ ਨੇ ਪਾਰਟੀ ਦਾ ਬੋਝ, ਲੀਡਰ ਦਾ ਬੋਝ ਆਪਣੇ ਕੰਧਿਆਂ ਤੇ ਚੱਕਣਾ ਹੈ, ਉਹ ਹਜੂਮ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਹੈ। ਸੋ ਇਸ ਕਰਕੇ ਰਿਜ਼ਲਟ ਵੀ ਕਾਂਗਰਸ ਪਾਰਟੀ ਦੇ ਹੱਕ 'ਚ ਆਏ।
ਅੱਜ ਵੜਿੰਗ ਸਾਹਿਬ ਆ ਰਹੇ ਨੇ ਜੀ।
ਅੱਜ ਰਾਜਾ ਵੜਿੰਗ ਜੀ ਲੁਧਿਆਣੇ ਵਿਖੇ ਲੁਧਿਆਣਾ ਤੋਂ ਮੈਂਬਰ ਆਫ ਪਾਰਲੀਮੈਂਟ ਦੇ ਪ੍ਰਤਿਆਸ਼ੀ ਵ- ਦੇ ਤੌਰ ਦੇ ਉੱਤੇ ਪਹਿਲੀ ਵਾਰ ਲੁਧਿਆਣਾ ਵਿਖੇ ਪਧਾਰ ਰਹੇ ਨੇ। ਉਹਨਾਂ ਦਾ ਸਵਾਗਤ ਕਰਨ ਲਈ ਤੁਸੀਂ ਦੇਖੋ ਠਾਠਾ ਮਾਰਦਾ ਇਕੱਠ, ਜਿਹੜੇ ਸਾਡੇ ਕਾਂਗਰਸ ਦੇ ਕਾਰਜਕਰਤਾ ਹੈ, ਕਿੰਨਾ ਜੋਸ਼ ਹੈ। ਸੋ ਉਹਨਾਂ ਨੇ ਅੱਜ ਸਮਰਾਲਾ ਚੌਂਕ ਤੋਂ ਲੈ ਕੇ ਅੱਜ ਅ, ਲੁਧਿਆਣਾ ਦੇ ਅੱਡ ਅੱਡ ਏਰੀਆ ਦੇ ਵਿੱਚ ਜਾਣਾ ਹੈ। ਸੋ ਵਰਕਰ ਦੇ ਵਿੱਚ ਇੱਕ ਨਵਾਂ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਸੋ ਰਾਜਾ ਵੜਿੰਗ ਜੀ ਬੜੇ ਅ, ਅਨੁਭਵੀ ਨੇਤਾ ਨੇ, ਬਹੁਤ ਹੀ ਉਹਨਾਂ ਦੀ ਇੱਕ ਅ, ਨ- ਜ਼ਮੀਨੋਂ ਉੱਠੇ ਹੈ। ਸੋ ਬੜੀ ਉਹਨਾਂ ਦੀ ਦੂਰਅੰਦੇਸ਼ੀ ਸੋਚ ਹੈ। ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹੋਇਆਂ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਬਤੌਰ ਲੁਧਿਆਣਾ ਤੋਂ ਐਮਪੀ ਪ੍ਰਤਿਆਸ਼ੀ ਦੇ ਤੌਰ ਤੇ ਉਹਨਾਂ ਨੂੰ ਵੋਟਾਂ ਪਾ ਕੇ ਸੰਸਦ ਦੇ ਵਿੱਚ ਪਹੁੰਚਾਵਾਂਗੇ ਤੇ ਜਿਹੜਾ ਅ, ਰਾਜਾ ਵੜਿੰਗ ਜੀ ਦੀ ਸੋਚ ਨੂੰ ਅਗਾਂਹ ਲੈ ਕੇ ਜਾਵਾਂਗੇ।
ਤੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਲੁਧਿਆਣਾ ਦੀ ਸਮੁੱਚੀ ਲੀਡਰਸ਼ਿਪ ਅੱਜ ਇਕੱਠੀ ਦੇਖਣ ਨੂੰ ਮਿਲ ਸਕਦੀ?
ਬਿਲਕੁਲ, ਸਾਡੇ ਸਤਿਕਾਰਯੋਗ ਸੂਬੇ ਦੇ ਪ੍ਰਧਾਨ ਵੀ ਨੇ ਤੇ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਇਕਜੁੱਟ ਹੋ ਕੇ ਉਹਨਾਂ ਦੇ ਲਈ ਕੰਮ ਕਰੇਗੀ ਔਰ ਉਹਨਾਂ ਨੂੰ ਵਿਜਈ ਬਣਾ ਕੇ ਸੰਸਦ ਦੇ ਵਿੱਚ ਭੇਜੇਗੀ।
ਕਾਂਗਰਸ ਦਾ ਬਹੁਤ ਲੰਬਾ ਇਤਿਹਾਸ ਰਿਹਾ ਸੀ, ਲੁਧਿਆਣੇ ਦੀ ਮੇਨ ਵੋਟ ਸੀਟ ਕਿਹਾ ਜਾਂਦਾ ਇੱਥੇ ਹੁਣ ਸਮਝ ਲਓ ਜਿਹੜੇ ਕੈਂਡੀਡੇਟ ਜਿੱਤੇ ਹੋਏ ਸੀ, ਉਹ ਦੂਜੀ ਪਾਰਟੀ ਜਾ ਚੁੱਕੇ ਨੇ, ਹੁਣ ਉਹਨਾਂ ਦੇ ਐਂਟੀ ਖੜੇ ਨੇ ਰਾਜਾ ਵੜਿੰਗ ਜੀ, ਕੀ ਕਹਿਣਾ ਚਾਹੋਗੇ?
ਜੀ। ਦੇਖੋ, ਜਿਨ੍ਹਾਂ ਨੇ ਕਾਂਗਰਸ ਦੇ ਅ, ਵਰਕਰਾਂ ਦੇ ਨਾਲ ਜਿਹੜਾ ਘਾਣ ਕਰਕੇ ਗਏ ਆ, ਜਿਹੜੇ ਕਾਂਗਰਸੀ ਲੀਡਰਾਂ ਨੇ ਬਾਰ-ਬਾਰ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਜਿਤਾਇਆ ਇਸ ਸੀਟ ਦੇ ਉੱਤੇ, ਇਹ ਉਹਨਾਂ ਦੇ ਨਾਲ, ਵਰਕਰ ਦੇ ਨਾਲ ਇੱਕ ਧੋਖਾ ਕਰਕੇ ਗਏ ਆ। ਵਰਕਰ ਦੇ ਵਿੱਚ ਉਸ ਧੋਖੇ ਨੂੰ ਜਵਾਬ ਧੋਖੇ ਦਾ ਜਵਾਬ ਦੇਣ ਲਈ ਇੱਕ ਜਿਹੜਾ ਜੋਸ਼ ਤਾਂ ਹੈ ਹੀ ਸੀ, ਜਿੱਥੇ ਰਾਜਾ ਵੜਿੰਗ ਜੀ ਨੂੰ ਟਿਕਟ ਮਿਲਣ ਤੋਂ ਬਾਅਦ ਉਹ ਜੋਸ਼ ਦੁੱਗਣਾ ਤਿਗਣਾ ਹੋ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖੀ ਚੱਲੋ ਕਿ ਕਿੰਨਾ ਵਧੀਆ ਹੁੰਗਾਰਾ ਜਿਹੜਾ ਰਾਜਾ ਵੜਿੰਗ ਜੀ ਦੇ ਹੱਕ ਦੇ ਵਿੱਚ, ਤੇ ਜਿਹੜੇ ਕਾਂਗਰਸ ਨੂੰ ਛੱਡ ਕੇ ਗਏ ਆ ਉਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਸਾਡਾ ਕਾਂਗਰਸ ਦਾ ਵਰਕਰ ਦਊਗਾ।
ਤੇ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਜਿੱਤ ਹੋਣ ਵਾਲੀ ਹੈ ਲੁਧਿਆਣਾ ਦਾ।
ਬਿਲਕੁਲ, ਬਹੁਤ ਬੜੀ ਜਿੱਤ ਹੋਏਗੀ ਰਾਜਾ ਵੜਿੰਗ ਜੀ ਦੀ।
ਵੜਿੰਗ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਰਾਜਾ ਵੜਿੰਗ ਜੀ ਸਾਡੇ ਹਾਈ ਕਮਾਂਡ ਨੇ ਜਿਹੜੇ ਕੈਂ- ਕੈਂਡੀਡੇਟ ਬਣਾ ਕੇ ਭੇਜੇ ਨੇ, ਸਭ ਤੋਂ ਪਹਿਲਾਂ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਇੱਕ ਸਾਨੂੰ ਸੋਲਿਡ ਕੈਂਡੀਡੇਟ, ਜਿਹੜਾ ਪੰਜਾਬ ਦਾ ਪ੍ਰਧਾਨ ਆ, ਪੰਜਾਬ ਦਾ ਬੱਬਰ ਸ਼ੇਰ, ਲੁਧਿਆਣੇ ਦੇ ਵਿੱਚ ਭੇਜਿਆ ਤਾਂ ਕਿ ਜਿਹੜੇ ਇੱਥੇ ਦਲ ਬਦਲੂ ਨੇ ਉਹਨਾਂ ਦਾ ਬਿਸਤਰਾ ਗੋਲ ਕਰ ਸਕਣ। ਆ ਸਾਡੇ ਸਾਰੇ ਵਰਕਰਾਂ ਦੇ ਵਿੱਚ ਉਹਨਾਂ ਦੇ ਆਉਣ ਦਾ ਇੱਥੇ ਇੰਨਾ ਚਾਅ ਆ, ਉਹਦਾ ਵਿਆਹ ਜਿੰਨਾ ਚਾਅ ਆ, ਤੁਸੀਂ ਸਾਰਾ ਦੇਖ ਰਹੇ ਹੋ। ਆ ਜਿੰਨਾ ਹਜੂਮ ਪਹੁੰਚਿਆ ਆ, ਇਹ ਸਾਰੇ ਉਹਨਾਂ ਦੇ ਆਉਣ ਦੇ ਚਾਅ ਦੇ ਵਿੱਚ ਇੱਥੇ ਪਹੁੰਚੇ।
ਵੱਡੇ ਵੱਡੇ ਬੋਰਡ ਲਗਾ ਦਿੱਤੇ ਜਾਂਦੇ ਨੇ ਐਡ ਕਰਨ ਵਾਸਤੇ, ਲੇਕਿਨ ਅੱਜ ਰਾਜਾ ਵੜਿੰਗ ਜੀ ਦੀ ਕੋਈ ਐਡ ਤਾਂ ਦਿਖੀ ਨਹੀਂ। ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਡੇ ਵੱਡੇ ਬੋਰਡ ਲੱਗੇ, ਕੀ ਕਹਿਣਾ ਚਾਹੋਗੇ?
ਅ, ਦੇਖੋ, ਇਹ ਨਾ ਬੁਖਲਾਹਟ ਆ, ਬੁਖਲਾਹਟ। ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆ, ਉਹ ਡਰ ਗਈ ਆ ਲੁਧਿਆਣੇ ਦੇ ਵਿੱਚ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਨੇ ਤੇਰਾਂ ਜ਼ੀਰੋ, ਨੋ ਡਾਊਟ ਤੇਰਾਂ ਜ਼ੀਰੋ ਹੋਏਗਾ। ਤੇਰਾਂ ਕਾਂਗਰਸ ਦੀਆਂ ਆਉਣਗੀਆਂ ਤੇ ਜ਼ੀਰੋ ਇਹਨਾਂ ਦੀ ਪਾਰਟੀ ਦੀਆਂ ਆਉਣਗੀਆਂ। ਇਸ ਕਰਕੇ ਭਗਵੰਤ ਮਾਨ ਜੀ ਨੂੰ ਡਰ ਆ ਵੀ ਕਿਤੇ ਥਾਂ ਥਾਂ ਇਹਨਾਂ ਦੇ ਬੋਰਡ ਲਾ ਕੇ ਲੋਕੀ ਇਹਨਾਂ ਵੱਲ ਨਾ ਹੋ ਜਾਣ। ਪਰ ਪ- ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਇਹ ਲੋਕਾਂ ਦੇ ਦਿਲਾਂ 'ਚ ਵੱਸਦੇ ਨੇ, ਇਹ ਵੋਟਾਂ ਤੇ ਨਹੀਂ ਵੱਸਦੇ, ਦਿਲਾਂ 'ਚ ਵੱਸਦੇ ਨੇ। ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਵੋਟ ਦੇਣਗੇ, ਇੱਥੋਂ ਜਿਤਾਉਣਗੇ। ਆਮ ਆਦਮੀ ਪਾਰਟੀ, ਜਿਵੇਂ ਅਸੀਂ ਬੀਜੇਪੀ ਨੂੰ ਕਹਿੰਦੇ ਹਾਂ ਜੁਮਲਾ ਪਾਰਟੀ, ਉਵੇਂ ਆਮ ਆਦਮੀ ਪਾਰਟੀ ਪੰਜਾਬ ਦੇ ਦੂਜੀ ਜੁਮਲਾ ਪਾਰਟੀ ਆ। ਇਹ ਜਿੰਨੇ ਵੀ ਝੂਠ ਬੋਲ ਕੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਪੰਜਾਬ ਦੇ ਸਰਕਾਰ ਬਣਾ ਗਏ, ਪਰ ਲੋਕ ਸਮਝ ਚੁੱਕੇ ਨੇ। ਇਹ ਲੋਕ ਸਭਾ ਇਲੈਕਸ਼ਨ ਸੈਮੀ ਫਾਈਨਲ ਆ ਦੋ ਹਜ਼ਾਰ ਸਤਾਈ ਦਾ। ਇਹ ਲੋਕੀ ਇਹਨਾਂ ਨੂੰ ਦੱਸ ਦੇਣਗੇ, ਪੰਜਾਬ ਤੋਂ ਇਹਨਾਂ ਨੂੰ ਕੱਢ ਕੇ ਬਾਹਰ ਮਾਰਨਗੇ ਔਰ ਸਾਡੀ ਪੰਜਾਬ ਦੀ ਸਤਾਈ ਦੇ ਵਿੱਚ ਵੀ ਸਰਕਾਰ ਬਣੇਗੀ ਔਰ ਇਸ ਵਾਰ ਵੀ ਸਾਡੇ ਤੇਰਾਂ ਤੇਰਾਂ ਕੈਂਡੀਡੇਟ ਸਰਕਾਰ।
ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਲੁਧਿਆਣੇ ਜੀ ਆਇਆਂ ਨੂੰ, ਔਰ ਸਾਡੇ ਰਾਜਾ ਵੜਿੰਗ ਜੀ ਇੱਥੇ ਇਲੈਕਸ਼ਨ ਲੜ ਰਹੇ ਐਮਪੀ ਦੇ, ਤੇ ਅਸੀਂ ਸਾਰਾ ਵਾਰਡ ਨੰਬਰ ਚਾਰ ਤੇ ਸਾਰੇ ਇਲਾਕਾ ਨਿਵਾਸੀ ਉਹਨਾਂ ਦਾ ਪੂਰਾ ਜੀ ਤੋੜ ਸਮਰਥਨ ਕਰਦੇ ਹਾਂ ਔਰ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਜਿਹੜੀ ਅ, ਸੀਟ ਹੈਗੀ ਏ ਕਾਂਗਰਸ ਪਾਰਟੀ ਲੁਧਿਆਣਾ ਤੋਂ ਵੱਧ ਤੋਂ ਵੱਧ ਵੋਟਾਂ ਵਿਕਟਰੀ ਕਰਕੇ ਉਹਨਾਂ ਨੂੰ ਭੇਜਾਂਗੇ।
ਅੱਛਾ ਜੀ, ਤੇ ਹੁਣ ਮੁਕਾਬਲਾ ਜਿਹੜੇ ਤੁਹਾਡੀ ਪਾਰਟੀ ਦੇ ਹੀ ਕੈਂਡੀਡੇਟ ਰਹੇ ਸੀਗੇ ਜੀ, ਉਹਨਾਂ ਨਾਲ ਆ, ਹੁਣ ਕੀ ਕਹਿੰਦੇ ਹੋ ਜੀ ਜਿਹੜੇ ਦੂਜੇ
ਉਹ ਮੁਕਾਬਲਾ ਜਿਹੜਾ ਬੰਦਾ ਛੱਡ ਕੇ ਚਲਾ, ਉਹਦੇ ਵਾਸਤੇ ਅਸੀਂ ਗੱਲ ਨਹੀਂ ਕਰਨੀ। ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ। ਸਾਡੀ ਪਾਰਟੀ ਕਾਂਗਰਸ ਮਜ਼ਬੂਤ ਹੈ, ਸਾਡੇ ਸਾਰੇ ਵਲੰਟੀਅਰ ਮਜ਼ਬੂਤ ਹੈ ਔਰ ਅਸੀਂ ਦਿਨ ਰਾਤ ਕਰਕੇ ਰਾਜਾ ਵੜਿੰਗ ਜੀ ਨੂੰ ਇੱਥੋਂ ਜਿਤਾ ਕੇ ਪਾਰਲੀਮੈਂਟ ਭੇਜਾਂਗੇ।
ਹੁਣ ਜਿਵੇਂ ਗੱਲ ਚੱਲਦੀ ਸੀਗੀ ਕਿ ਕੋਈ ਬਾਹਰ ਦਾ ਕੈਂਡੀਡੇਟ ਨਾ ਦਿੱਤਾ ਜਾਵੇ, ਹੁਣ ਆਹ ਕੈਂਡੀਡੇਟ
ਬਾ ਇਹ ਬਾਹਰ ਦਾ ਕੈਂਡੀਡੇਟ ਬਾਹਰ ਦਾ ਕੈਂਡੀਡੇਟ ਦਾ ਮਤਲਬ ਉਹ ਹੁੰਦਾ ਜਿਹੜਾ ਪਾਰਟੀ ਨੂੰ ਛੱਡ ਕੇ ਆਇਆ ਹੈ। ਇਹ ਸਾਡੇ ਪਾਰਟੀ ਦੇ ਪ੍ਰਧਾਨ ਹੈ ਔਰ ਸਾਰਾ ਪੰਜਾਬ ਇਹਨਾਂ ਦੇ ਨਾਲ ਚੱਲਦਾ ਹੈ ਔਰ ਇਹ ਕਿਸੇ ਜਾਣ ਮਤਲਬ ਵਾਕਿਆ ਦੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਸਾਰੇ ਲੋਕ ਇਹਨਾਂ ਬੱਚਾ ਬੱਚਾ ਜਾਣਦਾ ਕਿ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਹੈ। ਰਾਜਾ ਵੜਿੰਗ ਨੂੰ ਲਿਆਉਣ ਦਾ ਮਕਸਦ ਇਹੋ ਹੀ ਸੀ ਵੀ ਪੰਜਾਬ ਦੇ ਵਿੱਚ ਇਸ- ਇਹ ਵਾਲੀ ਸੀਟ ਹੌਟ ਸੀਟ ਹੈ, ਸਭ ਤੋਂ ਵੱਧ ਲੀਡ ਨਾਲ ਇੱਥੋਂ ਲੈ ਕੇ ਜਾਵਾਂਗੇ ਅਸੀਂ।
ਲੱਗਦਾ ਨਹੀਂ ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ ਤੇ ਤੁਹਾਡੇ ਕੋਲ ਟਾਈਮ ਘੱਟ ਹੈ, ਹੁਣ ਇੰਨਾ ਏਰੀਆ
ਪਿਛਲੀ ਵਾਰ ਤੇਰਾਂ ਦਿਨ ਚ ਅਸੀਂ ਇਲੈਕਸ਼ਨ ਲੜੇ ਸੀ ਜੀ, ਉਸ ਤੋਂ ਪਿਛਲਾ ਤੇਰਾਂ ਦਿਨ ਤੋਂ ਇਲੈਕਸ਼ਨ ਲੜੇ ਸੀ। ਸੰਜੇ ਤਲਵਾਰ ਜੀ ਨੇ ਇਲੈਕਸ਼ਨ ਲੜੇ, ਤੇਰਾਂ ਦਿਨ ਚ ਲੜੇ ਆ। ਟਾਈਮ ਬਹੁਤ ਜ਼ਿਆਦਾ ਹੈ, ਮਹੀਨਾ ਵੀ ਟਾਈਮ ਵਾਲੇ ਪਿਆ, ਇੱਕ ਮਹੀਨਾ ਟਾਈਮ ਪਿਆ ਹੈਗਾ, ਤਕਰੀਬਨ ਉਨੱਤੀ ਦਿਨ ਪਏ ਹੈਗੇ, ਤੀਹ ਦਿਨ।
ਜਿਹੜਾ ਅੱਜ ਰਾਜਾ ਵੜਿੰਗ ਦਾ ਰੋਡ ਸ਼ੋਅ ਨਿਕਲਣ ਜਾ ਰਿਹਾ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਦਾ ਹੈਗਾ?
ਸਮਰਾਲਾ ਚੌਂਕ ਤੋਂ ਲੈ ਕੇ ਜਗਰਾਉਂ ਹਲਕੇ ਤੱਕ ਨਾਨਕਸਰ ਅ, ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਕੇ ਸਮਾਪਤੀ ਹੋਗੀ, ਪ੍ਰੈਸ ਕਾਨਫਰੰਸ ਹੋਏਗੀ। ਉਸ ਤੋਂ ਬਾਅਦ ਅਸੀਂ ਈਸਟ, ਨਾਰਥ, ਵੈਸਟ, ਸਾਊਥ ਸਾਰੇ ਹਲਕਿਆਂ 'ਚ ਅਲੱਗ-ਅਲੱਗ ਅਸੀਂ ਰੋਡ ਸ਼ੋਅ ਕੱਢਾਂਗੇ ਔਰ ਸਾਡੇ ਸਾਰੇ
ਕੀ ਕਹਿਣਾ?
ਬਹੁਤ ਹੀ ਖੁਸ਼ੀ ਹੈ, ਸਾਡੇ ਵਰਕਰਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਕਿਉਂਕਿ ਅੱਜ ਸਾਡੀ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਪੰਜਾਬ ਪ੍ਰਧਾਨ ਔਰ ਜਿਹੜੇ ਲੁਧਿਆਣਾ ਤੋਂ ਪਾਰਲੀਮੈਂਟ ਦੇ ਇਲੈਕਸ਼ਨ ਲੜ ਰਹੇ ਨੇ, ਉਹ ਮੈਂਬਰ ਇੱਥੇ ਪਹੁੰਚ ਰਹੇ ਨੇ।
ਤੇ ਹੁਣ ਤੁਹਾਡੀ ਹੀ ਪਾਰਟੀ ਛੱਡ ਕੇ ਗਈ ਹੈ ਦੂਜੀ ਪਾਰਟੀ 'ਚ, ਹੁਣ ਉਹਨਾਂ ਨਾਲ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜਾ ਛੱਡ ਕੇ ਚਲਾ ਗਿਆ ਉਹ ਆਪਣਾ ਨਹੀਂ ਹੈਗਾ। ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਸੀ, ਇਸ ਕਰਕੇ ਉਹ ਪਾਰਟੀ ਛੱਡ ਗਏ, ਕਿਉਂਕਿ ਜੇ ਉਹਨਾਂ ਨੂੰ ਵਿਸ਼ਵਾਸ ਹੁੰਦਾ ਕਿ ਅਸੀਂ ਮੈਂ ਜਿੱਤ ਜਾਵਾਂਗਾ ਤੇ ਕਾਂਗਰਸ ਪਾਰਟੀ ਵਿੱਚ ਹੀ ਰਹਿੰਦਾ। ਇਸ ਵੇਲੇ ਜੇ ਇੱਧਰ ਇੱਕ ਥਾਂ ਖੜੇ ਰਹਿੰਦੇ ਤਾਂ ਸ਼ਾਇਦ ਜਿੱਤ ਵੀ ਜਾਂਦੇ, ਕਿਉਂਕਿ ਪੰਜ ਸਾਲ ਤਾਂ ਉਹਨਾਂ ਨੇ ਲੁਧਿਆਣੇ ਵੱਲ ਮੁੜ ਕੇ ਨਹੀਂ ਦੇਖਿਆ, ਜਿੱਤ ਕੇ ਆਰਾਮ ਨਾਲ ਬਾਹਰ ਫਿਰਦੇ ਰਹੇ। ਉਹਨਾਂ ਨੂੰ ਆਪਣੇ ਆਪ ਤੇ ਇਸ ਵੇਲੇ ਕੋਈ ਵਿਸ਼ਵਾਸ ਨਹੀਂ ਸੀ ਕਿ ਮੈਂ ਜਿੱਤ ਜਾਵਾਂਗਾ ਤੇ ਭਾਜਪਾ ਦੀ ਕਲੀਨ ਚਿੱਟ ਲੈ ਲਈ। ਸ਼ਾਇਦ ਉਹ ਆਪਣੇ ਕੋਈ ਘਪਲੇ ਕੀਤੇ ਹੋਣਗੇ, ਉਹਨਾਂ ਵਿੱਚੋਂ ਬਚਣ ਕਰਕੇ ਭਾਜਪਾ ਪਾਰਟੀ ਵਿੱਚ ਚਲੇ ਗਏ।
ਤੇ ਹੁਣ ਬਿੱਟੂ ਜੀ ਨਾਲ ਨਾਲ ਆਪਣੇ ਦਾਦਾ ਜੀ ਬੇਅੰਤ ਸਿੰਘ ਜੀ ਦੀ ਫੋਟੋ ਵੀ ਬੀਜੇਪੀ ਦੇ ਬੈਨਰਾਂ ਤੇ ਲਵਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਗਲਤ ਆ ਜੀ। ਜਿਸ ਸਾਡੇ ਬੇਅੰਤ ਸਿੰਘ ਜੀ ਨੇ ਦੇਸ਼ ਦੀ ਖਾਤਰ ਆਪਣੀ ਜਾਨ ਦਿੱਤੀ, ਇਸ ਦੇਸ਼ ਦੀ ਖਾਤਰ ਸ਼ਹੀਦੀ ਪ੍ਰਾਪਤ ਕੀਤੀ, ਤੇ ਉਹਨਾਂ ਨੂੰ ਬੀਜੇਪੀ ਵੱਲ ਲੈ ਕੇ ਜਾ ਰਹੇ, ਜਿਹੜੇ ਕਿ ਸ਼ੁਰੂ ਤੋਂ ਹੀ ਧਰਮ ਦੇ ਨਾਂ ਤੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਲੜਾ ਰਹੇ ਆ। ਬੀਜੇਪੀ ਪਾਰਟੀ ਜਿਹੜੀ ਬਹੁਤ ਹੀ ਨਲਾਇਕ ਪਾਰਟੀ ਹੈ, ਜਿਹੜੀ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੀ ਹੈ, ਉਹ ਬੇਅੰਤ ਸਿੰਘ ਜੀ ਨੂੰ ਕੀ ਸਨਮਾਨ ਦੇਗੀ?
ਤੇ ਹੁਣ ਫਿਰ ਅਸੀਂ ਕਹਿ ਸਕਦੇ ਹਾਂ ਲੁਧਿਆਣੇ ਦੀ ਸੀਟ ਇੱਕ ਇਤਿਹਾਸ ਰਚੇਗੀ ਜੀ?
ਹਾਂਜੀ, ਲੁਧਿਆਣੇ ਦੀ ਸੀਟ ਇਤਿਹਾਸ ਰਚੇਗੀ, ਕਿਉਂਕਿ ਲੋਕ ਲੋਕਾਂ ਨੂੰ ਕੀ ਚਾਹੀਦਾ ਹੈ? ਕੰਮ ਚਾਹੀਦੀ ਹੈ, ਆਪਣੀ ਸੁਰੱਖਿਆ ਚਾਹੀਦੀ ਹੈ। ਇੱਕ ਆਮ ਆਦਮੀ ਪਾਰਟੀ ਦੋ ਸਾਲਾਂ ਤੋਂ ਜਿਹਨੇ ਸਾਡੇ ਦੇਸ਼ ਦਾ ਹੀ ਬੁਰਾ ਹਾਲ ਕਰ ਦਿੱਤਾ, ਲੁਧਿਆਣੇ ਦਾ ਤੇ ਇੱਕ ਸਾਈਡ ਤੇ ਰਿਹਾ। ਲੁਧਿਆਣਾ ਜਿਹੜਾ ਉਦਯੋਗਿਕ ਏਰੀਆ, ਮਜ਼ਦੂਰਾਂ ਦਾ ਏਰੀਆ, ਹਰ ਕੋਈ ਚਾਹੇਗਾ ਕਿ ਸਾਡਾ ਕੰਮ ਚੱਲੇ, ਕਿਉਂਕਿ ਕਾਂਗਰਸ ਹੀ ਸਰਕਾਰ ਸੀ ਜਿਸ ਨੇ ਸਭ ਤੋਂ ਪਹਿਲਾਂ ਹਵਾਈ ਅੱਡਾ ਹਵਾਈ ਅੱਡਾ ਬਣਾਇਆ ਸੀ ਔਰ ਜਿਹਨੇ ਕਾਰੋਬਾਰੀਆਂ ਵਾਸਤੇ ਜਿਹੜਾ ਆਪਾਂ ਪਾਸ ਕਰਦੇ ਹਾਂ ਮਾਲ ਹਵਾਈ ਜਹਾਜ਼ ਰਸਤੇ ਜਾਂ ਟ੍ਰੇਨ ਰਸਤੇ, ਸਭ ਤੋਂ ਪਹਿਲਾਂ ਕਾਂਗਰਸ ਨੇ ਹੀ ਇਹ ਕੀਤਾ ਸੀ। ਔਰ ਕਾਂਗਰਸ ਪਾਰਟੀ ਹੈ ਜਿਹੜੀ ਮਜ਼ਦੂਰਾਂ ਤੇ ਇੰਡਸਟਰੀਅਲ ਏਰੀਆ ਨੂੰ ਕੰਮ ਦੇ ਸਕਦੀ ਹੈ।
ਠੀਕ ਹੈ ਜੀ। ਇੱਥੇ ਪਹੁੰਚ ਰਹੇ ਨੇ ਸਮਰਾਲਾ ਚੌਕ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਜੋਸ਼ ਹੈ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਉੱਥੇ ਬਠਿੰਡੇ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜ ਕੇ ਜਦੋਂ ਝੁਲਦੀ ਨੇਰੀ ਸੀ ਅਕਾਲੀ ਦਲ ਦੀ, ਉਦੋਂ ਠੱਲ ਪਾਤੀ ਸੀ ਬੀਬੀ ਬਾਦਲ ਨੂੰ। ਅੱਜ ਉਹ ਇੱਥੇ ਜੋ ਦਲ ਬਦਲੂ, ਜੋ ਇੱਥੋਂ ਆਪਣਾ ਜੋ ਜਿਨ੍ਹਾਂ ਨੇ ਜਿਨ੍ਹਾਂ ਨੇ ਜਿਸ ਪਾਰਟੀ ਨੇ ਇਹਨਾਂ ਦਾ ਮਾਣ ਸਤਿਕਾਰ ਦਿੱਤਾ, ਜਿਸ ਪਾਰਟੀ ਨੇ ਇਹਨਾਂ ਦੇ ਪਰਿਵਾਰ ਨੂੰ ਇਸ ਉਸ ਲੈਵਲ ਦੇ ਉੱਤੇ ਪਹੁੰਚਾਇਆ, ਜਿਸ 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 ਨਾਮ ਦੇ ਨਾਮ ਹੈ ਇਹਨਾਂ ਦਾ ਰਵਨੀਤ ਸਿੰਘ ਬਿੱਟੂ, ਉਹ ਸਰਦਾਰ ਸ਼ਹੀਦ ਆਜਮ ਸਰਦਾਰ ਬੇਅੰਤ ਸਿੰਘ ਦੇ ਪੋਤੇ ਆ। ਉਹਨਾਂ ਦੇ ਜੋ ਇਹਨਾਂ ਨੇ ਦਲ ਬਦਲੂ ਕਰਕੇ ਇਹਨਾਂ ਨੇ ਆਪਣਾ ਆਪ ਦਿਖਾਇਆ, ਉਹਨੂੰ ਠੱਲ ਪਾਉਣ ਵਾਸਤੇ ਰਾਜਾ ਵੜਿੰਗ ਜੀ ਇੱਥੇ ਭਾਰੀ ਉਤਸ਼ਾਹ ਦੇ ਨਾਲ ਇੱਥੇ ਸਾ- ਜਨਤਾ ਖੜੀ ਹੈ। ਅਸੀਂ ਠੋਕ ਕੇ ਪੂਰੇ ਦਲ ਬਲ ਦੇ ਨਾਲ ਅਸੀਂ ਇੱਥੇ ਉਹਨਾਂ ਨੂੰ ਵੋਟਾਂ ਪਾਵਾਂਗੇ ਤੇ ਇੱਥੋਂ ਜਿਤਾ ਕੇ ਭੇਜਾਂਗੇ।
ਤੇ ਆਪਾਂ ਕਹਿ ਸਕਦੇ ਹਾਂ ਕਿ ਲੁਧਿਆਣੇ ਦੀ ਸੀਟ ਇੱਕ ਵਾਰੀ ਫੇਰ ਇਤਿਹਾਸ ਰਚੂਗੀ ਜੀ?
ਇਹਨੂੰ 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 ਨਿੱਕਰਾਂ ਪਵਾ ਕੇ ਭੇਜਾਂਗੇ।
ਬਿਲਕੁਲ ਰਚੇਗੀ। ਜਿਹੜੇ ਰਾਜਾ ਵੜਿੰਗ ਜੀ ਨੇ, ਉਹ ਪੰਜਾਬ ਦੇ ਸ਼ੇਰ ਨੇ, ਪੰਜਾਬ ਦੇ ਸ਼ੇਰ, ਜਿਹੜੇ ਬੋਲਣ ਨੂੰ ਵੀ ਧੱਕੜ ਨੇ ਤੇ ਸੀਟਾਂ ਕੱਢਣ ਨੂੰ ਵੀ ਧੱਕੜ ਨੇ।
ਦੇ ਸਾਰੇ ਹੀ ਅਹੁਦੇਦਾਰ ਜਿਹੜੇ ਇੱਥੇ ਪਹੁੰਚੇ ਨੇ ਅੱਜ ਰਾਜਾ ਵੜਿੰਗ ਜੀ ਦੇ ਸਵਾਗਤ ਦੇ ਲਈ, ਮੈਂ ਤੁਹਾਨੂੰ ਇਹ ਗੱਲ ਕਹਿਣ ਇਹਨੂੰ ਕਹਿਣ ਵਾਲੀ ਨਹੀਂ ਹੈ, ਦੇਖਣ ਵਾਲੀ ਹੈ ਕਿ ਕਿੰਨੀ ਕੁ ਸੰਗਤ ਇੱਥੇ ਆਉਂਦੀ ਹੈ। ਮੈਂ ਰਵਨੀਤ ਸਿੰਘ ਬਿੱਟੂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਇਹ ਜਿਹੜੇ ਵੀ ਕਾਂਗਰਸ ਛੱਡ ਕੇ ਗਏ ਆ ਬਿੱਟੂ ਦੇ ਨਾਲ, ਉਹਨਾਂ ਨੂੰ ਨਿੱਕਰਾਂ ਪਵਾ ਕੇ ਉਹਨਾਂ ਦੇ ਘਰੇ ਵਾਪਸ ਛੱਡ ਕੇ ਆਵਾਂਗੇ, ਤਾਂ ਕਿ ਉਹ ਇਹ ਨਾ ਕਹਿਣ ਕਿ ਸਾਨੂੰ ਛੱਡਤਾ। ਬਿੱਟੂ ਦੋ ਲੱਖ ਤੋਂ ਵੱਧ ਵੋਟਾਂ ਨਾਲ ਇੱਥੋਂ ਹਾਰੂਗਾ। ਇਹ ਚੈਲੰਜ ਹੈ ਸਾਡਾ ਵਰਕਰਾਂ ਦਾ। ਇਹ ਜੋ ਇਹ ਭਰੇ ਮਾਨੇ ਗੱਲ ਹੈ ਕਿ ਬਿੱਟੂ ਨੂੰ ਦੋ ਲੱਖ ਤੋਂ ਵੱਧ ਵੋਟਾਂ ਨਾਲ ਹਰਾ ਕੇ ਉਹਨੂੰ ਘਰੇ ਭੇਜਾਂਗੇ।
ਠੀਕ ਹੈ।
ਅੱਜ ਸਾਡੇ ਲੁਧਿਆਣਾ ਦੇ ਲੋਕ ਸਭਾ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ 'ਚ ਪਹੁੰਚ ਰਹੇ ਨੇ। ਅਸੀਂ ਪੂਰੇ ਲੁਧਿਆਣਾ ਵਾਸੀ, ਪੂਰੀ ਕਾਂਗਰਸ ਦੀ ਟੀਮ ਉਹਨਾਂ ਦਾ ਸਵਾਗਤ ਕਰਨ ਲਈ ਅੱਜ ਸਮਰਾਲਾ ਚੌਕ ਖੜੇ ਹਾਂ ਤੇ ਸਾਰਿਆਂ ਨੂੰ, ਜਿਹੜੇ ਸਾਡੇ ਸਾਥੀ ਖੜੇ ਨੇ, ਉਹ ਰਾਜਾ ਵੜਿੰਗ ਜੀ ਨੂੰ ਆਪਾਂ ਵਿਸ਼ਵਾਸ ਦਿਵਾਵਾਂਗੇ ਕਿ ਅਸੀਂ ਵੱਧ ਤੋਂ ਵੱਧ ਲੀਡਰਾਂ ਅਸੀਂ ਰਾਜਾ ਵੜਿੰਗ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ ਤੇ ਲੁਧਿਆਣਾ ਦੀ, ਪੰਜਾਬ ਦੀ ਆਵਾਜ਼ ਬੁਲੰਦ ਕਰਾਂਗੇ।
ਮੁਬਾਰਕਬਾਦ ਦਿੰਦੇ ਆ। ਬਾਕੀ ਲੁਧਿਆਣੇ ਦੇ ਲੋਕ ਰਾਜਾ ਵੜਿੰਗ ਨਾਲ ਮੋਢੇ ਨਾਲ ਮੋਢਾ ਜੁੜੇ ਖੜੇ ਨੇ ਤੇ ਅਸੀਂ ਡੈਫੀਨੇਟਲੀ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਠੀਕ ਹੈ।
ਆ ਰਿਹਾ ਲੋਕਾਂ ਨੂੰ ਪਰੇਸ਼ਾਨ ਕਰਨ ਕਿੰਨੀ ਘੰਟਾ ਹੋ ਗਿਆ ਲਾਈਨ 'ਚ ਇੱਥੇ ਲੱਗੇ ਨੂੰ, ਲੋਕਾਂ ਨੂੰ ਪਰੇਸ਼ਾਨ।
ਸਰ ਕਿੱਥੇ ਸਮਾਂ ਦਿੱਤਾ ਸੀ, ਬਾਰਾਂ ਵੱਜ ਗਏ, ਅਜੇ ਤੱਕ ਨਹੀਂ ਆਏ। ਕੀ ਕਿਸ ਤਰ੍ਹਾਂ ਦੇਖਦੇ ਲੁਧਿਆਣੇ ਟ੍ਰੈਫਿਕ ਸਮੱਸਿਆ?
ਉਹ ਇਦਾਂ ਹੀ ਰਹਿਣਾ ਇੱਥੇ ਹਾਲ ਹੈ ਨਾ, ਲੋਕਾਂ ਨੂੰ ਪਰੇਸ਼ਾਨ ਹੀ ਕਰਨਾ ਇਹਨਾਂ, ਹੋਰ ਕੁਝ ਨਹੀਂ ਕਰਨਾ।
ਸਰ, ਜਿਵੇਂ ਤੁਸੀਂ ਕਿੱਥੇ ਕਹਾਂ ਸੇ ਕਹਾਂ ਜਾ ਰਹੇ ਹੋ ਆਪ? ਕੀ ਪਿੱਛੇ ਕਹਾਂ ਸੇ ਆ ਰਹੇ ਹੋ?
ਮੈਂ ਜਲੰਧਰ ਜਾਣਾ ਯਾਰ, ਇੱਥੋਂ ਹਸਪੀਟਲ ਤੋਂ ਆਇਆ ਗਾ।
ਕਿੰਨੀ ਦੇਰ ਹੋ ਗਈ ਸਰ ਤੁਹਾਨੂੰ ਫਸੇ ਨੂੰ ਜਾਮ 'ਚ?
ਇੱਕ ਘੰਟਾ ਹੋ ਗਿਆ ਮੈਨੂੰ ਇੱਥੇ ਜਾਮ 'ਚ ਫਸੇ ਨੂੰ।
ਠੀਕ ਹੈ।